we uh -huh. ਉਦੇਵੜ ਕੀ ਕਰੇ ਸੋ ਅੱਜ ਅਸੀਂ ਪੰਜਾਬ ਐਗਰੀਕਲਚਰ ਸਟਰੀ ਜੋ ਸਾਡੀ ਲੁਧਿਆਣੇ ਦੇ ਵਿੱਚ ਉਹ ਤੇ ਸਾਡਾ ਖੇਤੀਬਿਆਨ ਕੇਂਦਰ ਫਾਰਵਰਡ ਵੈਜਰੀ ਸਰਵਿਸ ਪਟਿਆਲੇ ਜ਼ਿਲ੍ਹੇ ਵਿੱਚ ਵੀ ਹੈਗੀ ਹੈ ਤੇ ਇਹ ਇਕੱਠੇ ਹੋ ਕੇ ਫੰਕਸ਼ਨ ਕੀਤਾ ਫੰਕਸ਼ਨ ਅਸੀਂ ਚਮਾਰੂ ਪਿੰਡ ਚ ਕੀਤਾ ਜਿਹੜਾ ਕਿ ਘੱਗੜ ਦੇ ਬਿਲਕੁਲ ਕੰਡੇ ਤੇ ਹੈ ਤੇ ਇਹ ਤਿੰਨ ਚਾਰ ਪਿੰਡ ਨੇ ਜਿੱਥੇ ਬਹੁਤ ਜ਼ਿਆਦਾ ਨਿਸ਼ਾਨ ਜਦੋਂ ਹੜ੍ਹ ਆਏ ਸੀ ਘੱਗੜ ਦਾ ਹੋਇਆ ਤੇ ਉਦੋਂ ਵੀ ਅਸੀਂ ਆਏ ਸੀ ਤੇ ਸਾਡੇ ਨਾਲ ਸਰਦਾਰ ਕੁਲਵਿੰਦਰ ਸਿੰਘ ਸੀ ਤੇ ਇਹਨਾਂ ਦੇ ਫਾਦਰ ਸਾਹਿਬ ਲਾਲ ਸਿੰਘ ਸੀ ਉਹ ਸਾਨੂੰ ਇੱਥੇ ਲੈ ਕੇ ਆਏ ਇਹਨਾਂ ਨੂੰ ਸਾਰੇ ਪਿੰਡਾਂ ਦਾ ਪਤਾ ਉਦੋਂ ਵੇਖਿਆ ਸਾਰਾ ਤੇ ਸਾਨੂੰ ਜਿਸ ਵੀ ਨੁਕਸਾਨ ਵਾਕਈ ਬਹੁਤ ਹੋਇਆ ਇੱਕ ਤਾਂ ਉਹ ਪਾਣੀ ਨੇ ਨੁਕਸਾਨ ਕੀਤਾ ਬਾਅਦ ਦੇ ਵਿੱਚ ਬਿਮਾਰੀ ਆ ਗਈ ਥੀ ਬਿਮਾਰੀ ਨੇ ਪਟਿਆਲੇ ਜ਼ਿਲ੍ਹੇ ਚ ਕਾਫੀ ਨੁਕਸਾਨ ਕੀਤਾ ਤੇ ਸਾਡਾ ਇਹ ਸੀ ਕਿ ਵੱਧ ਤੋਂ ਵੱਧ ਜਿੰਨਾ ਅਸੀਂ ਕਰ ਸਕਦੇ ਹਾਂ ਜਰੂਰ ਹੈਲਪ ਕਰੀਏ ਤੇ ਹੁਣ ਫੇਰ ਕੁਲਵਿੰਦਰ ਸਿੰਘ ਉਹਨਾਂ ਨੇ ਤੇ ਉਹਨਾਂ ਦੇ ਫਾਦਰ ਸਾਹਿਬ ਲਾਲ ਸਿੰਘ ਤੇ ਉਹਨਾਂ ਨੇ ਫਿਰ ਕਿਹਾ ਕਿ ਆਪਾਂ ਆਓ ਤੁਸੀਂ ਤੇ ਅਸੀਂ ਜੋ ਲੋਡ ਬੰਦ ਨੇ ਕਿਸਾਨ ਜਿਹਨਾਂ ਨੂੰ ਮਦਦ ਚਾਹੀਦੀ ਹੈਗੀ ਹੈ ਉਹਨਾਂ ਦਾ ਅਸੀਂ ਆਇਡੈਂਟੀਫਾਈ ਕਰਾਂਗੇ ਤੇ ਸਾਡੇ ਕਿਸੇ ਕ੍ਰਿਸ਼ੀ ਮਗਨ ਕੇਂਦਰ ਨੇ ਵੀ ਕੀਤਾ ਤੇ ਜਿੰਨੇ ਕੁ ਲੋਡ ਹੈ ਉਹਨਾਂ ਵਾਸਤੇ ਸਾਰਿਆਂ ਵਾਸਤੇ ਅਸੀਂ ਬੀਜ ਕਣਕ ਦਾ ਲੈ ਕੇ ਆਏ ਆ ਅੱਜ ਕਿੰਨੇ ਕੁ ਪਿੰਡਾਂ ਨੂੰ ਜਿਹੜਾ ਬੀਜ ਦਿੱਤਾ ਜਾ ਰਿਹਾ ਕਿੰਨੇ ਕੁ ਕਵਾਂਟਲ ਤੇ ਅਸੀਂ 100 ਕਵਾਂਟਲ ਦਾ ਕਣਕ ਦਾ ਬੀਜ ਹੈ ਬਾਕੀ ਸਰੋਂ ਦਾ ਬੀਜ ਲੈ ਕੇ ਆਏ ਕਿਉਂਕਿ ਸਰੋਂ ਦਾ ਬੀਜ ਜਿਹੜਾ ਕਵਾਂਟਲਾਂ 'ਚ ਨਹੀਂ ਪੈਂਦਾ ਸਰੋਂ ਦਾ ਬੀਜ ਤਾਂ 2.5 ਕਿਲੋ ਦੇ ਨਾਲ ਹੀ ਥੀਲਾ ਲੱਗ ਜਾਂਦਾ ਤੇ ਉਹ ਵੀ ਲੈ ਕੇ ਆਏ ਆ ਤੇ ਅਸੀਂ ਚਾਹੁੰਦੇ ਹਾਂ ਡਾਇਵਰਸਿਫਿਕੇਸ਼ਨ ਵੀ ਹੋਵੇ ਕਣਕ ਤਾਂ ਹੋ ਰਹੀ ਹੋਈ ਵੀ ਹੁਣ 200 ਰੁਪਏ ਕਿਲੋ ਹੋਇਆ ਵਾ ਤੇ ਜੇ ਆਪਾਂ ਘਰ ਦੀ ਸਰੋਂ ਹੋਏਗੀ ਘਰ ਦਾ ਤੇਲ ਹੋਏਗਾ ਤੇ ਕਿਸਾਨਾਂ ਨੂੰ ਉਹਦਾ ਫਾਇਦਾ ਹੋਊਗਾ ਆਪਾਂ ਵਰਤਦੇ ਹਾਂ ਰੋਜ਼ ਸਰੋਂ ਦਾ ਤੇਲ ਤਾਂ ਸਰ ਜੀ ਤੁਸੀਂ ਜਦੋਂ ਹੜ੍ਹਦੇ ਜਿਹੜਾ ਹੈਗਾ ਆਏ ਹੋਏ ਸੀਗੇ ਪੰਜਾਬ ਦੇ ਵਿੱਚ ਤੁਸੀਂ ਦੌਰਾ ਵੀ ਕੀਤਾ ਤਾਂ ਉਧਰਾਂ ਜਿਹੜੀ ਹੈਗੀ ਮਿੱਟੀ ਦੀ ਕਾਫੀ ਜਿਹੜੀ ਉਹ ਆਈ ਹੈ ਤਾਂ ਉਹਦੇ ਲਈ ਯੂਨੀਵਰਸਿਟੀ ਕੀ ਕਰਦੀ ਅਸੀਂ ਮਿੱਟੀ ਦੇ ਸੈਂਪਲ ਲਏ ਨੇ ਫਿਕਤਾ ਜਿਵੇਂ ਰਾਵੀ ਚ ਪਾਣੀ ਆਇਆ ਸੀ ਉੱਥੇ ਸੈਂਪਲ ਲਏ ਨੇ ਤੇ ਉਸ ਤੋਂ ਬਾਅਦ ਬਿਆਸ ਚ ਪਾਣੀ ਆਇਆ ਉੱਥੋਂ ਸੈਂਪਲ ਲਏ ਨੇ ਤੇ ਜਿਹੜੇ ਖੱਗਰ ਦਾ ਪਾਣੀ ਆਇਆ ਤੇ ਇਹਦੇ ਵੀ ਸੈਂਪਲ ਲਏ ਨੇ ਵੀ ਉੱਤੋਂ ਮਿੱਟੀ ਕਿੱਦਾਂ ਦੀ ਆਈ ਹੈ ਜਿੱਥੇ ਰੇਤਾ ਜ਼ਿਆਦਾ ਆ ਗਿਆ ਉਹਨਾਂ ਜਿਹੜੀ ਸਾਡੀ ਮਿੱਟੀ ਸੀ ਜਿਹੜੀ ਉਪਜਾਊ ਮਿੱਟੀ ਸੀ ਉਹਨੂੰ ਢੱਕ ਦਿਆ ਤੇ ਉਹਦੇ ਵਿੱਚ ਸਾਨੂੰ ਇਹ ਫਸਲ ਫੇਰ ਖਰਾਬ ਹੁੰਦੀ ਹੈ ਤੇ ਉਹ ਸਾਰੇ ਅਸੀਂ ਸੈਂਪਲ ਲਏ ਹੋਏ ਨੇ ਤੇ ਰਿਪੋਰਟਾਂ ਫਾਰਮਰ ਨੂੰ ਦੇ ਰਹੇ ਹਾਂ ਉਹਨਾਂ ਨੂੰ ਇਹ ਦੱਸ ਰਹੇ ਹਾਂ ਕਿ ਜਿਹੜੀ ਹੁਣ ਆਪਾਂ ਫਸਲ ਲਾਉਣੀ ਹੈ ਜਿੱਥੇ ਮਿੱਟੀ ਉੱਪਰੋਂ ਆਈ ਹੋਈ ਹੈ ਉਹ ਅਸੀਂ ਇਹ ਹੀ ਕਰੇ ਕਿ ਹਲੇ ਜਿਹੜ ਚ ਅੱਗੇ ਧਿਆਨ ਰੱਖਣ ਦੀ ਲੋੜ ਹੈ ਜੇ ਕਿਤੇ ਇਹਦੇ ਵਿੱਚ ਪੀੜਾ ਪਣ ਆਉਂਦਾ ਹੈ ਤੇ ਉਹਦੇ ਚ ਹੁੰਦਾ ਕੋਈ ਮੈਗਨੀਜ਼ ਦੀ ਡੈਫੀਸ਼ੈਂਸੀ ਆ ਜਾਂਦੀ ਆ ਆਇਰਨ ਦੀ ਡੈਫੀਸ਼ੈਂਸੀ ਆ ਜਾਂਦੀ ਫਿਰ ਸਾਡੇ ਇਹ ਦੱਸਣ ਸਾਨੂੰ ਕਿ ਸਾਡੇ ਖੇਤ ਦੇ ਵਿੱਚ ਆ ਚੀਜ਼ ਇਦਾਂ ਦੀ ਲੱਗਦੀ ਕਣਕ ਪੀੜੀ ਪੈ ਰਹੀ ਹੈ ਤਾਂ ਕਿ ਅਸੀਂ ਉਹਨਾਂ ਦੱਸਾਂਗੇ ਕਿ ਕੀ ਚੀਜ਼ ਸਪਰੇਅ ਕਰਨੀ ਹੈ ਸੋ ਇਹ ਹਲੇ ਖਤਮ ਨਹੀਂ ਹੋਇਆ ਕੰਮ ਇਹ ਜਦ ਤੱਕ ਫਸਲ ਜਿਹੜੀ ਕਣਕ ਦੀ ਹੈ ਨਾ ਇਹ sireh 'ਤੇ ਚੜਦੀ ਉਹਦੇ ਤੱਕ ਕੋਈ ਨਾ ਕੋਈ ਬਿਮਾਰੀ ਇਦਾਂ ਦੀ ਜਿਹੜੀ ਘਾਟ ਤੱਤਾਂ ਦੀ ਉਹ ਆ ਸਕਦੀ ਹੈ ਕਿ ਕਿਸਾਨ ਵੀਰਾਂ ਨੂੰ ਅਸੀਂ ਕਹਿੰਨੇ ਕਿ ਜਰੂਰ ਸਾਨੂੰ ਦੱਸੋ ਅਭੀਸ਼ੇਕ ਜੀ ਕਰ ਦੇਖੇ ਜਾਵੇ ਤਾਂ ਹਲਦੀ ਰੋਗ ਤੇ ਦੂਜੀ ਜਿਹੜੀ ਹੈਗੀ ਹਲਦੀ ਦਾ ਕਾਫੀ ਪਿਆ ਫਸਲ ਦੇ ਵਿੱਚ ਤੇ ਇਸ ਵਾਰ ਜਿਹੜਾ ਹੈਗਾ ਅੱਕੇ ਅਜੀਬ ਚ ਬਿਮਾਰੀ ਨਾਵੇ ਦਾ ਯੂਨੀਵਰਸਿਟੀ ਕੀਮੇ ਦੀ ਜਿਹੜੀ ਹੈ ਸੋ ਇਹਦੇ ਚ ਹੁੰਦਾ ਹੈ ਕਿ ਇਹ ਜਿਹੜੀ ਬਿਮਾਰੀ ਹੈ ਇਹ ਜਿਹੜਾ ਹਲਦੀ ਰੋਗ ਹੈ ਇਹ ਪਹਿਲਾਂ ਵੀ ਆਉਂਦਾ ਹੈ ਤੇ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਬਿਮਾਰੀ ਪਈ ਹੈ ਬੋਨੇ ਪਣਦੀ ਇਹ 2022 ਚ ਵੀ ਆਈ ਸੀ ਇਹ ਹੁੰਦੀ ਹੈ ਵੈਦਰ ਦੇ ਨਾਲ ਲੇਟਣਾ ਇਤ ਕੀ ਵੈਦਰ ਇਦਾ ਦਾ ਆ ਗਿਆ ਕਿ ਜਿਹਦੇ ਵਿੱਚ ਬਿਮਾਰੀ ਜਿਆਦਾ ਪੈਦਾ ਹੋਈ ਹੈ ਇਹ ਹੜਾਂ ਕਰਕੇ ਜਦੋਂ ਸੱਲ ਵੱਜ ਜਾਂਦੀ ਹੈ ਨਾ ਖੇਤਾਂ ਦੇ ਵਿੱਚ ਤਦ ਵੀ ਬਿਮਾਰੀਆਂ ਜਿਆਦਾ ਆਉਂਦੀਆਂ ਨੇ ਸੋ ਇਹ ਤਾਂ ਇੱਕ ਇਹ ਵੀ ਇੱਕ ਕਰੋਪੀ ਹੁੰਦੀ ਹੈ ਤੇ ਯੂਨੀਵਰਸਿਟੀ ਵਾਹੇ ਕੋਸ਼ਿਸ਼ ਕਰਦੀ ਹੈ ਇੱਕ ਤਾਂ ਅਸੀਂ ਇਹੋ ਜਿਹੀਆਂ ਕਿਸਮਾਂ ਕੱਢ ਰਹੇ ਹਾਂ ਜਿਹੜਿਆਂ ਨੂੰ ਬਿਮਾਰੀ ਨਾ ਲੱਗੇ ਜੇ ਹਲੇ ਜਿੰ ਉਨੀ ਦੇਰ ਤੋਂ ਕਿਸਮ ਨਹੀਂ ਆਉਂਦੀ ਤੇ ਸਾਡੇ ਕੋਲ ਇਹਦੇ ਸਪਰੇ ਹੈਗੇ ਨੇ ਉਹ ਅਸੀਂ ਫਾਰਮਰ ਨੂੰ ਦੱਸ ਦਿੰਦੇ ਕਿ ਜੇ ਇਹ ਬਿਮਾਰੀ ਆਉਂਦੀ ਤੇ ਇਹ ਸਪਰੇ ਕਰਨਾ ਹੈਗਾ ਇਲਾਜ ਉਹਦੇ ਹੈਗੇ ਨੇ ਕਿਸਾਨਾਂ ਨੂੰ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਸੀਂ ਸੋ ਕਿਸਾਨਾਂ ਨੂੰ ਇਹ ਕਹਿਣਾ ਚਾਹੁੰਦੇ ਅਸੀਂ ਵੀ ਇੱਕ ਤਾਂ ਜ ਇਹ ਬੀਜ ਦੇ ਨੇ ਨਾ ਉਹ ਇੰਡਸਟਰੀ ਦਾ ਹੀ ਬੀਜ ਜਿਹੜਾ ਪ੍ਰਮਾਣਿਤ ਹੈ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਕਿਤਾਬਾਂ ਛਾਪਦੇ ਆ ਕਿ ਇਹ ਇਹ ਬੀਜ ਜਿਹੜਾ ਕਣਕ ਦਾ ਝੋਨੇ ਦਾ ਸਾਰੀ ਫਸਲਾਂ ਇਹ ਪੰਜਾਬ ਵਿੱਚ ਲੱਗ ਸਕਦਾ ਇਹ ਲਾਓ ਕੁਝ ਕਿਸਾਨ ਵੀਰ ਨੇ ਜਿਹੜੇ ਇਧਰ ਉਧਰੋਂ ਬੀਜ ਲੈ ਲੈਂਦੇ ਨੇ ਜਿਹੜੇ ਪ੍ਰਮਾਣਿਤ ਕਿਸਮਾਂ ਨਹੀਂ ਹੁੰਦੀਆਂ ਤੇ ਉਹਨਾਂ 'ਚ ਫਿਰ ਇਹੋ ਜਿਹਾ ਨੁਕਸਾਨ ਆਉਂਦਾ ਬਿਮਾਰੀ ਆ ਗਈ ਕੀੜਾ ਆ ਗਿਆ ਤੇ ਉਦੋਂ ਪ੍ਰੋਬਲਮ ਆਉਂਦੀ ਹੈ ਸੋ ਕਿਸਾਨ ਵੀਰਾਂ ਨੂੰ ਇਹੀ ਹੈ ਕਿ ਜੋ ਸਾਡੀਆਂ ਪੀਏਯੂ ਵੱਲੋਂ ਰეკਮੈਂਡਡ ਕਿਸਮਾਂ ਨੇ ਫਸਲਾਂ ਦੀ ਉਹ ਲਾਇਆ ਕਰਨ ਤੇ ਦੂਜੀ ਜਦੋਂ ਕੋਈ ਬਿਮਾਰੀ ਆਉਂਦੀ ਹੈ ਕੀੜਾ ਆਉਂਦਾ ਜਿਹੜੇ ਸਪਰੇ ਕਰਦੇ ਆ ਉਹ ਕਈ ਦੁਕਾਨ ਤੋਂ ਲਿਓਨੇ ਉਹ ਕੰਮ ਨਹੀਂ ਕਰਦਾ ਹੁੰਦਾ ਜੀ ਅਸੀਂ ਉਹ ਵੀ ਕਹਿੰਨੇ ਕਿ ਜਿਹੜੀ ਸਪਰੇ ਕਰਨੀ ਹੈ ਕੋਈ ਦਵਾਈਆਂ ਨੇ ਯੂਨੀਵਰਸਿਟੀ ਨੇ ਰეკਮੈਂਡ ਕੀਤੀਆਂ ਨੇ ਕਿ ਆ ਦਵਾਈ ਕੰਮ ਕਰਦੀ ਹੈ ਇਸ ਸਮਰੀ ਤੇ ਉਹੀ ਲਿਆ ਕਰਨ ਜੀ ਜੇਕਰ ਗੱਲ ਕਰੀ ਜਾਵੇ ਜਿਵੇਂ ਬਾਹਰੋਂ ਫਸਲ ਲੈਣੇ ਆ ਬੀਜ ਲੈਣੇ ਆ ਤਾਂ ਆਪ ਕੋ ਕਿਸਾਨਾਂ ਨੂੰ ਜਿਹੜਾ ਕੀ ਫਾਇਦਾ ਹੁੰਦਾ ਹੈ ਯੂਨੀਵਰਸਿਟੀ ਤੋਂ ਲੈਣ ਤੋਂ ਕੀ ਪ੍ਰਾਈਸ ਘੱਟ ਹੁੰਦੇ ਜਿਉਂ ਨਾਲ ਦੇ ਇੱਕ ਤਾਂ ਦੇਖੋ ਜਿਹੜੀ ਯੂਨੀਵਰਸਿਟੀ ਦੀ ਅਸੀਂ ਬੀਜ ਦਿੰਨੇ ਆ ਨਾ ਅਸੀਂ ਲਾਗਤ ਦਾ ਹੀ ਦਿੰਨੇ ਆ ਜਿੰਨੇ ਦਾ ਬੀ ਲਾਗਤ ਆਉਂਦੀ ਹੈ ਉਸੇ ਤੇ 베ਚਦੇ ਆਂ ਅਸੀਂ ਮੁਨਾਫਾ ਨਹੀਂ ਕੋਈ ਲੈਂਦੇ ਦੂਜੀ ਜਿਹੜੇ ਸਾਡੇ ਬੀਜ ਹੁੰਦੇ ਨੇ ਇਹ ਪਰਖੇ ਹੋਏ ਹੁੰਦੇ ਨੇ ਹਰੇਕ ਜ਼ਿਲ੍ਹੇ ਵਾਸਤੇ ਵਸીર ਪਰਖੇ ਹੁੰਦੇ ਨੇ ਕਿ ਆਹ ਜਿਹੜੀ ਵੈਰਾਈਟੀ ਹੈ ਇਸ ਜ਼ਿਲ੍ਹੇ ਚ ਵਧੀਆ ਹੁੰਦੀ ਆਹ ਵੈਰਾਈਟੀ ਇਸ ਜ਼ਿਲ੍ਹੇ ਚ ਹੁੰਦੀ ਉਹ ਤਿੰਨ ਚਾਰ ਸਾਲ ਪਹਿਲਾਂ ਪਰਖਦੇ ਆਂ ਤਾਂ ਦਿੰਨੇ ਆਂ ਖੇਤੀਬੀ ਪੰੰਤਾ ਦੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਗੇ ਫਸਲ ਜਿਹੜੀ ਸੋ ਖੇਤੀਬੀ ਪੰੰਤਾ ਸੀ ਇਹ ਕਹਿ ਰਹੇ ਆ ਵੀ ਇੱਕ ਤਾਂ ਸਾਡੀ ਹੁਣ ਕਣਕ ਛੋਨੇ ਤੇ ਹੀ ਜ਼ਿਆਦਾ ਹੋ ਗਿਆ ਤੇ ਅਸੀਂ ਚਾਹੁੰਦੇ ਆ ਕਣਕ ਦੇ ਬਰਾਬਰ ਹੋਰ ਫਸਲਾਂ ਲਾਈਏ ਤੇ ਜਿਵੇਂ ਸਰੋਂ ਦੀ ਗੱਲ ਕਰਦੇ ਆ ਇੱਕ ਕਣਕ ਦੇ ਨਾਲ ਹੀ ਲੱਗਦੀ ਹੈ ਤੇ ਇਹ ਹੋ ਜੀ ਵੀ ਇਹਦੇ ਵਾਸਤੇ ਸਾਡੀ ਮਿੱਟੀ ਇੱਥੋਂ ਦੀ ਪੌਣ ਪਾਣੀ ਬਹੁਤ ਅਨੁਕੂਲ ਹੈਗਾ ਦੂਜਾ ਸਬਜ਼ੀਆਂ ਜਿਹੜੀਆਂ ਨੇ ਸਬਜ਼ੀਆਂ ਹੋਰ ਵਧਾਈਏ ਤੇ ਬਾਗਬਾਨੀ ਦੀ ਵੀ ਲੈ ਕੇ ਆਇਦਰ ਘਾਟੇ ਬਾਗਬਾਨੀ ਤੇ ਬਾਗਬਾਨੀ ਵੀ ਅੱਗੇ ਲੈ ਕੇ ਆਉਣੀ ਚਾਹੀਦੀ ਹੈ ਠੀਕ ਹੈ ਰੰਜੋਤ ਸਿੰਘ ਬੈਂਸ ਮੈਂ ਬਲਾਕ ਖੇਤੀਬਾੜੀ ਅਫਸਰ ਕਨੋਰਾ ਤੇ ਜਿਵੇਂ ਪੀਏਯੂ ਵੱਲੋਂ ਅੱਜ ਵਾਈਸ ਚਾਂਸਲਰ ਸਾਹਿਬ ਅਚੇਚੇ ਤੌਰ ਤੇ ਆਏ ਤੇ ਆ ਕੇ ਉਹਨਾਂ ਨੇ ਸੀਡ ਦੀ ਜਿਹੜੀ ਆ ਉਹ ਵੰਡ ਕੀਤੀ ਆ ਕਿਸਾਨਾਂ ਨੂੰ ਮੁਫਤ ਸੀਡ ਦਿੱਤਾ ਤਾਂ ਕਿ ਜਿਹੜੇ ਫੜਾਂ ਨਾਲ ਪ੍ਰਭਾਵਿਤ ਸਾਡੇ ਕਿਸਾਨ ਵੀਰ ਸੀਗੇ ਉਹਨਾਂ ਨੂੰ ਜਿਹੜੀ ਉਹਨਾਂ ਨੂੰ ਮਾਲੀ ਸਹਾਇਤਾ ਜਿਹੜੀ ਆ ਉਹ ਕੁਛ ਨਾ ਕੁਛ امداد ਮਿਲ ਸਕੇ ਤੇ ਉਸੇ ਹੀ ਸੰਦਰਭ ਦੇ ਵਿੱਚ ਉਸੇ ਲੜੀ ਦੇ ਵਿੱਚ ਅਸੀਂ ਵੀ ਖੇਤੀਬਾੜੀ ਵਿਭਾਗ ਵੱਲੋਂ ਉਪਰਾਲਾ ਕੀਤਾ ਇਕ ਤਾਂ ਖੇਤੀਬਾੜੀ ਵਿਭਾਗ ਜਿਹੜਾ ਉਹ ਮੁਫਤ ਸੀਡ ਜਿਹੜਾ ਉਹ ਕਿਸਾਨਾਂ ਵਾਸਤੇ ਜਿਹੜੇ ਹੜ੍ਹਾਂ ਵਾਸਤੇ ਪ੍ਰਭਾਵਿਤ ਕਿਸਾਨ ਨੇ ਉਹਨਾਂ ਨੂੰ ਫ੍ਰੀ ਆਫ ਕਾਸਟ 2800 ਕੁਇੰਟਲ ਜਿਹੜਾ ਸੀਡ ਆ ਸੀ ਉਹ ਦਾ ਪ੍ਰਬੰਧ ਕੀਤਾ ਉਹਦੇ ਵਿੱਚੋਂ 900 ਕੁਆਂਟਲ ਜਿਹੜਾ ਸੀਡ ਆ ਉਹ ਕਿਸਾਨਾਂ ਤੱਕਰ ਪਹੁੰਚ ਚੁੱਕਿਆ ਸਪਲਾਈ ਹੋ ਚੁੱਕਿਆ ਹੈ ਤੇ ਬਾਕੀ ਜਿਹੜਾ ਲੋੜ ਅਨਸਾਰ ਜਿਵੇਂ ਜਿਵੇਂ ਕਿਸਾਨ ਸਾਡੇ ਕੋਲ ਆ ਰਹੇ ਨੇ ਪੋਰਟਲ ਦੇ ਉੱਤੇ ਅਪਲਾਈ ਕਰ ਰਹੇ ਨੇ ਅਸੀਂ ਉਹਨਾਂ ਨੂੰ ਇਹ ਸੀਡ ਵੰਡ ਰਹੇ ਹਾਂ ਸਰ ਸਭ ਤੋਂ ਵੱਡੀ ਗੱਲ ਜਿਹੜੀ ਰਹਿੰਦੀ ਹੈ ਜੀ ਜੀ ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਵੇਂ ਪੀ ਜੂ ਨੇ ਕਲਿਕਲੇ এমਪਲਾਈ ਨੇ ਉਹਨਾਂ ਨੇ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਇਕੱਤਰ ਕਰਕੇ ਉਹਦੇ ਵਿੱਚੋਂ ਜਿਹੜਾ ਸੀਡ ਮਹయ్యా ਕਰਾਇਆ ਇਵੇਂ ਸਾਡੇ ਖੇਤੀਬਾੜੀ ਵਿਭਾਗ ਕਨੌਰ ਵੱਲੋਂ ਅਸੀਂ 7 এমਪਲਾਈਜ਼ ਔਰ ਕੁਸ਼ਕਦਾਨੀ ਸੱਜਣਾ ਵੱਲੋਂ ਰਲ ਕੇ ਇੱਕ ਸੁਪਰ ਸੀਡਰ ਜਿਹੜਾ ਉਹ ਖਰੀਦਿਆ ਗਿਆ ਹੈ ਔਰ ਉਹ ਅਸੀਂ ਜਿਹੜੇ ਫੜਾ ਨਾਲ ਪ੍ਰਭਾਵ ਤੇ ਖੇਤਰਾ ਉਹਨਾਂ ਨੂੰ ਉਹਨਾਂ ਦੇ ਕਿਸਾਨਾਂ ਵਾਸਤੇ ਜਿਹੜੇ ਛੋਟੇ ਜਾਂ ਸਮਾਨਤ ਕਿਸਾਨ ਨੇ ਉਹਨਾਂ ਨੂੰ ਸਮੇਂ ਸਿਰ ਜਿਹੜੀ ਉਹਨਾਂ ਦੀ ਬਿਜਾਈ ਵਾਸਤੇ ਜਿਹੜਾ ਉਹ ਮੁਫਤ ਸਹਾਇਤਾ ਜਿਹੜੀ ਆ ਉਹਨਾਂ ਨੂੰ ਉਹ ਦੇ ਰਹੇ ਆ ਤੇ ਔਰ ਖੇਤੀਬਾੜੀ ਇਸ ਜਿਹੜੀ ਦੁੱਖ ਦੀ ਘੜੀ ਆ ਜਿਹੜਾ ਉਹਦੇ ਵਿੱਚ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜਾ ਉਹ ਖੜਾ ਹੋਇਆ ਓਕੇ ਓਕੇ ਚਲੋ ਜਿਹੜਾ ਹੈਗਾ ਯੂਨੀਵਰਸਿਟੀ ਦੇ ਵੱਲੋਂ ਬੀਜ ਦਿੱਤਾ ਜਾ ਰਿਹਾ ਕਿਸਾਨਾਂ ਨੂੰ ਕੀ ਦੇਣਾ ਚਾਹੁੰਦਾ ਕਿਸਾਨਾਂ ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਕੇਤੀਬਾੜੀ ਯੂਨੀਵਰਸਿਟੀ ਦੇ ਵੀਸੀ ਸਰਦਾਰ ਸਚਵੀਰ ਸਿੰਘ ਗੋਸਲ ਜੀ ਵੱਲੋਂ ਅੱਜ ਕਣਕ ਦੀ ਨਵੀਂ ਵੈਰੈਟੀ ਪਬਡਬਲਯੂ 869 ਤੇ ਸਰੋਂ ਦੀ ਜੀਐਸਸੀ 7 ਨੰਬਰ ਦਾ ਬੀਜ ਹੜਪੀਟਤ ਕਿਸਾਨਾਂ ਵਾਸਤੇ ਯੂਨੀਵਰਸਿਟੀ ਵੱਲੋਂ ਫ੍ਰੀ ਦਿੱਤਾ ਗਿਆ ਹੈ। ਅਸੀਂ ਯੂਨੀਵਰਸਿਟੀ ਦਾ ਤਹਿ ਦਿਲੋਂ ਧੰਨਵਾਦ ਦੀ ਕਰ ਧੰਨਵਾਦ ਕਰਦੇ ਹਾਂ। ਕਨੌਰ ਬਲਾਕ ਦੇ ਪਿੰਡ ਚਮਾਰੂ ਵਿਖੇ ਪ੍ਰੋਗਰਾਮ ਕੀਤਾ ਗਿਆ। ਕਾਮੀ ਖੁਰਦ, ਜੰਡਮਗਾਉਲੀ, ਕਸਾਨਾਂ ਨੂੰ ਤਰੀ ਬੀਜ ਵੰਡਿਆ ਬਹੁਤ ਧੰਨਵਾਦੀ ਜੀ ਕਿੰਨੇ ਕੁਆਂਟਲ ਹੈ ਤੇ ਕਿੰਨੇ ਕੁ ਜਿਹੜਾ ਜੇਕਰ ਗੱਲ ਕਰੀਏ ਕਿੰਨੇ ਕੁ ਜਿਹੜੇ ਕਿਸਾਨ ਹਨ ਲਗਭਗ 100 ਏਕੜ ਦਾ ਬੀਜ ਕਣਕ ਦਾ ਵੰਡਿਆ ਗਿਆ ਤੇ 100 ਹੀ ਏਕੜ ਦਾ ਸਰੋਂ ਦਾ ਬੀਜ ਵੰਡਿਆ ਗਿਆ ਤੇ ਲਗਭਗ ਕੋਈ 50 ਏਕੜ ਦਾ ਬੀਜ ਸਾਡੇ ਪਰਿਵਾਰ ਸਰਦਾਰ ਲਾਲ ਸਿੰਘ ਵੱਲੋਂ ਉਹ ਵੀ 872 826 ਵੈਰਾਈਟੀ ਦਾ ਉਹ ਵੀ 20-20 ਕਿਲੋ ਕੁਫਤਿੱਤਾ ਗਾ ਜੀ ਕੀ ਕਹਿਣਾ ਚਾਹਾਂਗਾ ਕਿਸਾਨ ਵੀਰਾਂ ਨੂੰ ਕਿਸਾਨਾਂ ਨੂੰ ਅਸੀਂ ਇਹੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਕੁਦਰਤੀ ਮਾਰ ਹੈ ਕੁਦਰਤੀ ਮਾਰ ਤਾਂ ਕੁਦਰਤ ਨੇ ਹੀ ਠੀਕ ਕਰਨੀ ਹੈ ਪਰ ਯੂਨੀਵਰਸਿਟੀ ਵੱਲੋਂ ਜੋ ਕਸਨਾਂ ਦੀ ਬਾਹ ਫੜੀ ਗਈ ਹੈ ਨਵਾਂ ਬੀਜ ਦੇ ਕੇ ਇਹੀ ਬੀਜ ਅਗਲੇ ਸਾਲ ਅਗਲੀ ਫਸਲ ਬੀਜਣ ਵਾਸਤੇ ਇਹਨੂੰ ਸਾਂਭ ਕੇ ਰੱਖਣ ਤਾਂ ਕਿ ਅਗਲੇ ਸਾਲ ਆਪਾਂ ਨੂੰ ਕਣਕ ਦੇ ਬੀਜਾਂ ਦੇ ਪੈਸੇ ਲਾਉਣੇ ਨਹੀਂ ਪੈਣਗੇ